ਭਗਤ ਕਬੀਰ ਜੀ ਕਹਿੰਦੇ, ਜਬ ਲਗ ਧਾਗਾ ਬਾਹੋਂ ਬੇਹੀ ਤਬ ਲਗ ਬਿਸਰੈ ਰਾਮ ਸਨੇਹੀ। ਕਹਿੰਦਾ ਜਦੋਂ ਮੈਂ ਧਾਗਾ ਪਾਉਂਦਾ ਨਾ, ਉਹ ਤਾਣੀ ਤਣਦੇ ਸੀ, ਉਹ ਵਿੱਚੋਂ ਦੀ ਜਿਹੜੇ ਉਹ ਚੂਹੀ ਜੀ ਲਗਾਉਂਦੇ ਹੁੰਦੇ ਐ, ਉਹਦੇ 'ਚ ਜਦੋਂ ਕਹਿੰਦੇ ਮੈਂ ਧਾਗਾ ਪਾਉਂਦਾ ਨਾ ਤੇ ਉਹਦੇ 'ਚ ਦੋ ਫੂਕਾਂ ਮਾਰਦਾ, ਦੋ ਸਾਹ ਮੇਰੇ ਬਿਰਥੇ ਚਲੇ ਜਾਂਦੇ ਆ, ਇੰਨਾ ਵੀ ਮੈਨੂੰ ਔਖਾ ਲੱਗਦਾ ਹੈ। ਜਬ ਲਗ ਧਾਗਾ ਬਾਹੂ ਬੇਹੀ ਤਬ ਲਗ ਬਿਸਰੈ ਰਾਮ ਸਨੇਹੀ।
ਬਾਹੂ
ਸਾਸ ਸਾਸ ਤੇਰਾ ਨਾਮ ਸਮਾਰੂ। ਕਹਿੰਦੇ ਸਾਹ ਸਾਸ ਦੇ ਨਾਲ ਮੈਂ ਤੇਰਾ ਨਾਮ ਸੰਭਾਲਦਾ, ਨਾਮ ਇਕੱਠਾ ਕਰੀ ਜਾਂਦਾ, ਨਾਮ ਦੀਆਂ ਹਿਰਦੇ ਦੇ ਵਿੱਚ ਬੋਰੀਆਂ ਭਰੀ ਜਾਂਦਾ ਮੈਂ। ਸਾਸ ਸਾਸ ਤੇਰਾ ਨਾਮ ਸਮਾਰੂ, ਤੁਮ ਹੀ ਤੇ
ਤੁਮ ਹੀ ਪ੍ਰਭ ਆਹੀ,
ਤੁਮ ਹੀ ਤੇ ਪ੍ਰਭ ਆਹੀ, ਤੁਮ ਹੀ ਤੇ ਪ੍ਰਭ ਆਹੀ। ਕਹਿੰਦੇ ਤੇਰੀ ਕਿਰਪਾ ਸਦਕਾ ਹੀ ਹੋ ਸਕਦਾ ਹੈ। ਸਾਹ ਸਾਹ ਤੇਰਾ ਨਾਮ ਸਮਾਲਦਾ ਰਵਾਂ। ਅਖੀਰਲੀ ਪੰਕਤੀ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਨਾਨਕ ਟੇਕ
ਭਈ ਕਰਤੇ ਕੀ,
ਭਈ ਕਰਤੇ ਕੀ। ਨਾਨਕ ਟੇਕ ਭਈ ਕਰਤੇ ਕੀ। ਕਹਿੰਦੇ ਜਦੋਂ ਕਰਤਾ ਪੁਰਖ ਦੀ ਮੈਂ ਟੇਕ ਲੈ ਲਈ ਨਾ, ਓਟ ਲੈ ਲਈ। ਨਾਨਕ ਟੇਕ ਭਈ ਕਰਤੇ ਕੀ, ਹੋਰ ਆਸ ਬਿਡਾਣੀ ਲਾਹੀ।
ਹੋਰ ਲਾਹੀ।
ਹੋਰ ਕਹਿੰਦੇ ਦੂਜੇ ਦੀਆਂ ਆਸਾਂ ਹੀ ਛੱਡ ਦਿੱਤੀਆਂ, ਹੋਰਾਂ ਦੇ ਆਸਰੇ ਹੀ ਛੱਡ ਦਿੱਤੇ। ਹੁਣ ਖਿਆਲ ਕਰੋ ਵੀ ਆਪਾਂ ਕਰਤੇ ਦੀ, ਅਕਾਲ ਪੁਰਖ ਦੀ ਟੇਕ ਤੱਕੀ ਹੈ ਕਿ ਨਹੀਂ, ਉਹਦਾ ਆਸਰਾ ਤੱਕਿਆ ਕਿ ਨਹੀਂ, ਆਪਾਂ ਉਹਦਾ ਆਸਰਾ ਲਿਆ ਨਹੀਂ ਲਿਆ ਹੋਣਾ ਆਸਰਾ। ਸਾਨੂੰ ਤਾਂ ਆਸਰੇ ਹੀ ਬੜੇ ਨੇ, ਕਿਸੇ ਨੂੰ ਮਾਂ ਬਾਪ ਦਾ, ਕਿਸੇ ਨੂੰ ਐਮ ਐਲ ਏ ਥਾਣੇਦਾਰ ਦਾ, ਕਿਸੇ ਨੂੰ ਕਬਰਾਂ ਦਾ, ਕਿਸੇ ਨੂੰ ਜੰਡਾਂ ਦਾ, ਕਿਸੇ ਨੂੰ ਦੇਹਧਾਰੀ ਪਖੰਡੀਆਂ ਦਾ। ਕੋਈ ਫਰਿੱਜ ਦੇ ਵਿੱਚ ਬੈਠਾ ਹੈ, ਕੋਈ ਜੇਲ੍ਹ ਦੇ ਵਿੱਚ ਬੈਠਾ ਹੈ। ਸਾਨੂੰ ਤਾਂ ਉਹਨਾਂ ਦੇ ਅਜੇ ਵੀ ਆਸਰੇ ਨੇ। ਵਿਰਲਾ ਸਿੱਖ ਹੁੰਦਾ ਹੈ ਜਿਹੜਾ ਕਹਿੰਦਾ ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਨਾਂ ਹੋਰ ਕਿਸੇ ਦਾ ਆਸਰਾ ਨਹੀਂ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਪੜ੍ਹਦੇ ਹੁੰਦੇ, ਕਹਿੰਦੇ ਕਿਸ ਹੀ ਕੋਈ ਕੋਏ ਮੰਝ ਨਮਾਣੀ ਇੱਕ ਤੂੰ। ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ, ਮੰਝ ਨਮਾਣੀ ਮੇਰਾ ਤਾਂ ਮੰਝ ਨਮਾਣੀ ਇੱਕ ਤੂੰ। ਮੇਰਾ ਨਿਮਾਣੇ ਦਾ ਤਾਂ ਕਹਿੰਦੇ ਇੱਕੋ ਤੂੰ ਹੀ ਹੈ, ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨਾ ਆਵਈ। ਕਹਿੰਦੇ ਰੋਣ ਨਿਕਲਦਾ ਹੈ ਜੇ ਤੂੰ ਚੇਤੇ ਨਹੀਂ ਆਉਂਦਾ, ਜੇ ਤੂੰ ਵਿਸਰਦਾ ਹੈ। ਉਹ ਸੰਗਤ ਤੋਂ ਖਲੋ ਕੇ ਹੀ ਧਾਰਨਾ ਪੜ੍ਹਾ ਦਿੰਦੇ ਹੁੰਦੇ, ਖਲੋ ਕੇ।